ਵੇ ਮੇਰਾ
ਵੀਰ ਪਿਆਰ, ਵੀਰ ਪਿਆਰ ਦੀਆਂ ਅੜੀਆਂ ਨੀ ਮਾਂ ਸਿਖਰ ਦੁਆਲੇ ਖੜੀਆਂ ਨੀ, ਕਰਾਉਂਦਾ ਸੀ ਲਾਲ ਮੋਤੀ ਪਾਉਂਦਾ ਸੀ। ਸਾਂਝੀ ਦੇ ਆਲੇ ਦੁਆਲੇ ਹਰੀਆਂ ਹਰੀਆਂ ਦਾਤੀ ਤਾਂ ਮੰਗਦੀ, ਹਰਾ ਹਰਾ ਗੋਬਰ ਮੈਂ ਕਹਾਂ ਸੇ ਲੈ ਆਵਾਂ ਸਾਂਝੀ, ਹਰਾ ਹਰਾ ਗੋਬਰ। ਵੀਰਾ ਮਲ ਫੁੱਲਾਂ ਦੀ ਠੰਡੀ ਛਾਂ ਨੀ ਸਾਡੇ ਘਰ ਆ ਮੈਂ ਤਾਂ ਤੈਨੂੰ ਨੱਕ ਗੱਡਾ ਜਾਵੇ, ਸਾਂਝੀ ਭੈਣ ਬੈਠੀ ਜਾਵੇ, ਪੇਡੂ ਵੀਰ ਚਲਾਂਦਾ ਜਾਵੇ, ਚਿੱਟਾ ਨੀ ਜਵਾਰ ਦਾ।
ਸਾਂਝੀ।
ਵੀਰ ਪਿਆਰ ਦੀਆਂ ਅੜੀਆਂ ਨੀ ਮਾਂ ਸਿਖਰ ਦੁਆਲੇ ਖੜੀਆਂ ਨੀ, ਤੂੰ ਖੋਲ ਮਾਤਾ।
ਭਾਰਤ ਤਿਉਹਾਰਾਂ ਦਾ ਦੇਸ਼ ਹੈ। ਇਹਨਾਂ ਤਿਉਹਾਰਾਂ ਨੂੰ ਹਰ ਭਾਰਤ ਵਾਸੀ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਉਂਦਾ ਹੈ।
ਵੀਰ ਪਿਆਰ ਦੀਆਂ ਅੜੀਆਂ ਨੀ ਮਾਂ ਸਿਖਰ ਦੁਆਲੇ ਖੜੀਆਂ ਨੀ, ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ।
ਮਨਾਏ ਜਾਂਦੇ ਤਿਉਹਾਰਾਂ 'ਚ ਸਾਂਝੀ ਮਾਂ ਦਾ ਤਿਉਹਾਰ ਵੀ ਹੈ। ਇਸ ਤਿਉਹਾਰ ਦੀ ਸ਼ੁਰੂਆਤ ਦੁਸਹਿਰੇ ਤੋਂ ਦਸ ਦਿਨ ਪਹਿਲਾਂ ਸ਼ੁਰੂ ਹੁੰਦੇ ਨਰਾਤਿਆਂ ਦੇ ਪਹਿਲੇ ਦਿਨ ਤੋਂ ਹੁੰਦੀ ਹੈ। ਇਸ ਤੋਂ ਬਾਅਦ ਦੁਸਹਿਰੇ ਵਾਲੇ ਦਿਨ ਦੇ ਪਹੁ ਫੁਟਾਲੇ ਨਾਲ ਇਹ ਤਿਉਹਾਰ ਖਤਮ ਹੋ ਜਾਂਦਾ ਹੈ। ਉਸ ਤੋਂ ਇਸ ਦਿਨ ਨਰਾਤੇ ਸ਼ੁਰੂ ਹੋ ਜਾਂਦੇ ਨੇ। ਲੜਕੀਆਂ ਕੋਰੇ ਬਰਤਨਾਂ 'ਚ ਮਿੱਟੀ ਪਾ ਕੇ ਜੌਂ ਬੀਜਦੀਆਂ ਨੇ।
ਸਾਂਝੀ ਮਾਤਾ ਜੋ ਕਦੇ ਸਾਦਗੀ ਅਤੇ ਸ਼ਰਧਾ ਨਾਲ ਬਣਾਈ ਜਾਂਦੀ ਸੀ, ਅੱਜ ਦੇ ਸਮੇਂ ਵਿੱਚ ਕਾਫੀ ਬਦਲ ਗਈ ਹੈ। ਪਹਿਲਾਂ ਆਂਢ ਗੁਆਂਢ ਮਿਲ ਕੇ ਮਿੱਟੀ, ਗੋਬਰ ਆਦਿ ਨਾਲ ਸਾਂਝੀ ਮਾਤਾ ਤਿਆਰ ਕਰਦੇ ਸਨ। ਉਸ ਵੇਲੇ ਮਾਹੌਲ ਰੂਹਾਨੀ ਹੁੰਦਾ ਸੀ ਅਤੇ ਖਰਚਾ ਵੀ ਘੱਟ ਹੁੰਦਾ ਸੀ।
ਸੱਤਾਂ ਦਾ ਮੈਂ ਵਿਆਹ ਰਚਾਇਆ, ਸੋਲਾਂ ਦੀ ਵਧਾਈ, ਸਾਂਝੀ ਦੇ ਆਲੇ ਦੁਆਲੇ ਚੋਲਾਂ ਦੀ ਮੁੱਠੀ। ਮੈਂ ਤੈਨੂੰ ਪੁੱਛਾਂ ਸਾਂਝੀ ਕੈ ਦਿਨਾਂ ਦੀ ਛੁੱਟੀ, ਨੌ ਦਿਨਾਂ ਦੀ ਛੁੱਟੀ ਨੀ ਭੈਣੋ, ਦਸਵਾਂ ਦੁਸਹਿਰਾ।
ਅੱਜ ਦੀ ਸਾਂਝੀ ਮਾਤਾ ਵਿੱਚ ਆਧੁਨਿਕ ਸਮੱਗਰੀ, ਐਲ ਈ ਡੀ ਲਾਈਟਾਂ ਤੇ ਪਲਾਸਟਿਕ ਦੀ ਵਰਤੋਂ ਹੋ ਰਹੀ ਹੈ, ਜਿਸ ਨਾਲ ਦਿਖਾਵਾ ਵੱਧ ਗਿਆ ਹੈ ਤੇ ਖਰਚਾ ਵੀ ਵੱਧ ਚੁੱਕਾ ਹੈ। ਬਾਹਰੋਂ ਸਜਾਵਟ ਮੰਗਵਾਉਣ ਅਤੇ ਮੁਕਾਬਲੇ ਦੀ ਦੌੜ ਕਾਰਨ ਅਸਲ ਭਾਵਨਾ ਪਿੱਛੇ ਰਹਿ ਗਈ ਹੈ। ਪਹਿਲਾਂ ਮਾਤਾ ਸੇਵਾ ਤੇ ਸ਼ਰਧਾ ਨਾਲ ਬਣਦੀ ਸੀ, ਹੁਣ ਇਹ ਚਮਕ ਦਮਕ ਦਾ ਕੇਂਦਰ ਬਣਦੀ ਜਾ ਰਹੀ ਹੈ। ਬਜ਼ੁਰਗਾਂ ਦਾ ਇਹ ਵੀ ਮੰਨਣਾ ਹੈ ਕਿ ਆਧੁਨਿਕਤਾ ਨਾਲ ਪਰੰਪਰਾਵਾਂ ਦਾ ਸੰਤੁਲਨ ਬਣਾਇਆ ਜਾਵੇ ਤਾਂ ਸਾਂਝੀ ਮਾਤਾ ਦਾ ਅਸਲ ਰੂਪ ਦੁਬਾਰਾ ਜਿਉਂਦਾ ਕੀਤਾ ਜਾ ਸਕਦਾ ਹੈ।
ਮੇਰੀ ਸਾਂਝੀ ਪੀਲੇ ਪੀਲੇ ਗਹਿਣੇ, ਸਾਂਝੀ ਤਾਂ ਮੰਗਦੀ, ਮੈਂ ਤਾਂ ਤੈਨੂੰ ਚੂੜੀਆਂ ਦਿਆਂਗੀ, ਕੰਗਣ ਦੇਵੇਗੀ ਤੇਰੀ ਮਾਂ ਨੀ ਸਾਡੇ ਘਰ ਆ ਸੋਰੇ। ਨਵੀਂ ਵਹੁਟੀ ਲਿਆਵੇ, ਰੰਗ ਦੀ ਹੋਵੇ ਗੋਰੀ, ਗੋਰੀ ਹੋਵੇ ਲੰਬੀ, ਚੂਚਾ ਚਾਂਦਨੀ ਚੰਦੂਆ, ਚਾਂਦਨੀ ਚੰਦੂਆ ਆਇਆ ਹੋਇਆ।
ਜਵਾਰ ਦਾ। ਗੜਵੜ ਗੜਵੜ ਗੜਦਾ ਜਾਵੇ, ਸਾਰੀਆਂ ਭੈਣਾਂ ਬੈਠੀਆਂ ਜਾਣ, ਸਾਰੇ ਵੀਰ ਚਲਾਉਂਦੇ ਸਿੱਟਾ ਨੀ ਜਵਾਰ ਦਾ। ਕਾਲਾ ਪੇਡੂ ਆ ਗਿਆ, ਮੇਰੀ ਸਾਂਝੀ ਨੂੰ ਮਟਕਾ ਗਿਆ ਮਟਕਾਊ। ਕਾਲਾ ਪੇਡੂ ਆ ਗਿਆ, ਮੇਰੀ ਸਾਂਝੀ ਨੂੰ ਮਟਕਾ ਗਿਆ ਮਟਕਾਊ। ਸਦਾ ਕੀ ਜੈ। ਓਮ ਨਮੋ ਭਗਵਤੇ ਵਾਸੁਦੇਵਾਏ, ਓਮ ਨਮੋ ਭਗਵਤੇ ਵਾਸੁਦੇਵਾਏ, ਓਮ ਨਮੋ ਭਗਵਤੇ ਵਾਸੁਦੇਵਾਏ।
ਅੰਕਲ ਜੀ, ਜਿਹੜੀ ਪੁਰਾਣੇ ਟਾਈਮ ਦੇ ਵਿੱਚ ਸਾਂਝੀ ਹੁੰਦੀ ਸੀ, ਹੁਣ ਤਾਂ ਰੈਡੀਮੇਡ ਆ ਗਈਆਂ ਜਾਂ ਆਪਾਂ ਮੂਰਤੀਆਂ ਰੱਖਣ ਲੱਗ ਗਏ। ਪਹਿਲੇ ਟਾਈਮ ਜਿਹੜੀ ਹੁੰਦੀ ਸੀ ਸਾਂਝੀ, ਉਹਦੇ ਬਾਰੇ ਤੁਹਾਨੂੰ ਪਤਾ ਹੋਊਗਾ।
ਹਾਂਜੀ, ਗੋਹੇ ਦੀ ਲਾਉਂਦੇ ਹੁੰਦੇ ਸੀ ਪਹਿਲਾਂ, ਮਿੱਟੀ ਦੀ ਬਣਾ ਕੇ ਗੋਹੇ ਤੇ ਕੰਧ ਤੇ ਲਾਉਂਦੇ ਹੁੰਦੇ ਸੀ।
ਕਿੰਨੇ ਕਿੰਨੇ ਦਿਨ ਲੱਗ ਜਾਂਦੇ ਸੀ ਤਾਰੇ ਬਣਾਉਂਦੇ ਹੁੰਦੇ?
ਉਹ ਤਾਂ ਇੱਕ ਦਿਨ ਚ ਬਣ ਜਾਂਦੇ ਨੇ ਜੀ।
ਆ ਮਿੱਟੀ ਲਿਆ ਕੇ ਉਹਨੂੰ ਗੁੰਨਦੇ ਸੀ।
ਹਾਂਜੀ, ਗੁੰਨਦੇ ਉਧਰ ਹੀ ਗੁੰਨ ਲੈਂਦੇ ਆ, ਉਧਰ ਹੀ ਬਣਾ ਲੈਂਦੇ ਆ, ਰੰਗ ਵੀ ਕਰਦੇ ਆ।
ਹਾਂ ਹਾਂਜੀ
ਹਾਂ, ਨਾ ਮੈਂ ਤਾਂ ਇੱਕ, ਹਾਂਜੀ, ਦੋ ਦਿਨ ਲੱਗ ਜਾਂਦੇ ਚਲੋ, ਦੋ ਦਿਨ, ਹਾਂਜੀ।
ਹਾਂ
ਤੇ ਉਹਨਾਂ ਨੂੰ ਰੰਗ ਕਰਦੇ ਸੀ।
ਹਾਂਜੀ, ਦੋ ਦਿਨ ਲੱਗ ਜਾਂਦੇ ਸੀ ਸਮਝੋ।
ਹਾਂ, ਉਹ ਫਿਰ ਸੁੱਕਦੀ ਸੀ ਆਹਿਸਤਾ ਆਹਿਸਤਾ,
ਹਾਂਜੀ ਹਾਂ,
ਸੁੱਕਦੀ ਸੀ, ਹਾਂਜੀ।
ਫਿਰ ਆਪਾਂ ਉਹਦੇ ਤੇ ਕਲੀ ਕਰਦੇ, ਰੰਗ ਕਰਦੇ ਸੀਗੇ
ਰੰਗ ਕਰਦੇ ਆ,
ਹਾਂਜੀ ਹਾਂਜੀ,
ਅਲੱਗ-ਅਲੱਗ।
ਹਾਂਜੀ।
ਉਹ ਸਾਰਾ ਦੱਸੋ ਥੋੜਾ ਜਿਹਾ।
ਸਾਰੇ ਆਸ ਗੁਆਂਢ ਦੇ ਇਕੱਠੇ ਹੋ ਕੇ ਬਣਾਉਂਦੇ ਹੁੰਦੇ ਸੀ। ਹਾਂਜੀ, ਸਾਰੇ ਇਕੱਠੇ ਹੋ ਕੇ।
ਕਲਰ ਕਰਦੇ ਸੀ, ਫਿਰ ਲਾਉਂਦੇ ਸੀ ਸੁਕਾ ਕੇ।
ਤੇ ਅੱਜ ਤੇ ਉਹਦੇ ਵਿੱਚ ਫਿਰ ਤੁਹਾਨੂੰ ਕੀ ਫਰਕ ਲੱਗਦਾ ਵੀ ਬਦਲ ਗਿਆ ਜ਼ਮਾਨਾ ਜਮੀ?
ਹਾਂਜੀ, ਹੁਣ ਤਾਂ ਸਾਰਾ ਕੁਝ ਦੇਖੋ ਆਰਟੀਫਿਸ਼ੀਅਲ ਆ ਗਿਆ, ਆਰਟੀਫਿਸ਼ੀਅਲ ਆ ਗਿਆ।
ਬਦਲਿਆ ਜਾਂਦਾ।
ਉਹ ਆਰਗੈਨਿਕ ਵਾਂਗੂ ਸੀਗਾ ਸਾਰਾ ਕੁਝ। ਹਾਂਜੀ, ਸਾਰਾ ਕੁਝ ਨੈਚੁਰਲ ਸੀ ਉਹ ਨਾ।
ਹਾਂ, ਉਹ ਜ਼ਿਆਦਾ ਵਧੀਆ ਸੀ ਉਹਦਾ।
ਹਾਂਜੀ, ਉਹ ਜ਼ਿਆਦਾ ਵਧੀਆ ਸੀਗਾ। ਹਾਂਜੀ, ਉਹ ਜ਼ਿਆਦਾ ਵਧੀਆ ਸੀਗਾ। ਸਾਰੇ ਰਲ ਮਿਲ ਕੇ ਮੁਹੱਲੇ ਵਾਲੇ, ਗਲੀ ਵਾਲੇ ਇਕੱਠੇ ਹੋ ਕੇ ਬਣਾਉਂਦੇ ਹੁੰਦੇ ਸੀ,
ਵੱਡੇ ਵੀ ਬੱਚੇ ਵੀ
ਹਾਂ, ਉਦੋਂ
ਬੱਚੇ ਵੀ ਸਾਰੇ।
ਸਭ ਆ ਜਾਂਦੇ ਸੀਗੇ।
ਹਾਂਜੀ
ਕਾਫੀ ਮੁਹੱਲੇ ਦੇ ਵਿੱਚ ਕਾਫੀ ਇਕੱਠ ਹੋ ਜਾਂਦਾ ਸੀਗਾ।
ਹਾਂਜੀ, ਕਾਫੀ ਰੌਣਕ ਹੁੰਦੀ ਸੀ। ਹਾਂਜੀ ਹਾਂ, ਕਈ ਕਈ ਦਿਨ ਰੌਣਕ ਲੱਗਦੀ ਸੀ ਜੋ ਤਿਆਰ ਕਰਦੇ ਸੀ।
ਹੁਣ ਉਹ ਹੁਣ ਉਹ ਰੌਣਕਾਂ ਵੀ ਹੈ ਨਹੀਂ ਗੇ ਹਨਾ।
ਨਹੀਂ, ਉਹ ਰੌਣਕਾਂ ਵੀ ਹੈ ਨਹੀਂ।
ਤੇ ਬੱਚੇ ਮਤਲਬ ਨਹੀਂ ਹੈਗੇ ਆਪਣੇ, ਬਾਹਰ ਚਲੇ ਗਏ, ਜ਼ਿਆਦਾ ਲੋਕਾਂ ਦੇ ਬੱਚੇ ਬਾਹਰ ਚਲੇ
ਹਾਂਜੀ ਹਾਂਜੀ
ਬਾਹਰ ਚਲੇ ਗਏ,
ਗਏ।
ਹਾਂਜੀ ਹਾਂ, ਉਹ ਛੋਟੇ ਬੱਚੇ ਵੀ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਬਣਾਉਂਦੇ ਹੁੰਦੇ ਸੀ ਜੀ।
ਪਹਿਲਾਂ ਕੋਲ ਹੁੰਦੇ ਸੀ, ਆ ਜਾਂਦੇ ਸੀ।
ਹਾਂਜੀ
ਤੇ ਕੀ ਕਹਿਣਾ ਚਾਹੋਗੇ ਤੁਸੀਂ ਫਿਰ ਅੱਜ, ਕੋਈ ਸੰਦੇਸ਼ ਤੁਹਾਡੇ ਵੱਲੋਂ ਕੋਈ ਹੈ? ਕੀ ਕਹਿਣਾ ਚਾਹੋਗੇ ਤੁਸੀਂ? ਪੁਰਾਣੇ ਟਾਈਮ ਦੀ ਯਾਦ ਆਉਂਦੀ ਹੈ ਤੁਹਾਨੂੰ ਸਾਂਝੀ?
ਕੀ ਬੋਲੋ, ਦੱਸੋ। ਹਾਂਜੀ, ਆਉਂਦੇ ਆ ਜੀ, ਯਾਦ ਬਹੁਤ ਜ਼ਿਆਦਾ ਆਉਂਦੀ ਆ।
ਹੈ, ਯਾਦ ਆਉਂਦੀ ਹੈ ਤੁਹਾਨੂੰ?
ਹਾਂਜੀ, ਬੱਚੇ ਵੀ ਯਾਦ ਆਉਂਦੇ ਆ, ਸਾਂਝ ਵੀ ਆਉਂਦੇ ਵੀ ਐਂ ਬਣਾਉਂਦੇ ਹੁੰਦੇ ਸੀ, ਐਂ ਕਰਦੇ ਹੁੰਦੇ ਸੀ।
ਤੇ ਹਾਂ, ਜਦੋਂ ਸਾਂਝੀ ਆਉਂਦੀ ਹੈ ਨਾ, ਫਿਰ ਯਾਦਾਂ ਤਾਜ਼ਾ ਹੋ ਤਾਜ਼ਾ ਹੋ ਜਾਂਦੀਆਂ ਨੇ ਵੀ ਆਪਾਂ ਉਹਨਾਂ ਟਾਈਮਾਂ ਦੇ ਵਿੱਚ ਇਸ ਤਰ੍ਹਾਂ ਬਣਾਉਂਦੇ ਸੀ।
ਯਾਦਾਂ ਆਉਂਦੀਆਂ ਨੇ, ਹਾਂਜੀ। ਹਾਂਜੀ, ਕੰਮਾਂ ਦੇ ਵਿੱਚ, ਹਾਂਜੀ।
ਪਰ ਅੱਜ ਦੀ ਜਿਹੜੀ ਟੈਕਨੀਕ ਆ ਉਹ ਹਾਈ ਹੋ ਗਈ, ਸਾਂਝੀ ਵੀ ਰੈਡੀਮੇਡ ਮਿਲਣ ਲੱਗ ਗਈ।
ਹਾਂਜੀ, ਪਹਿਲਾਂ ਹੱਥੀਂ ਬਣਾਉਂਦੇ ਸੀ, ਹੁਣ ਰੌਣਕਾਂ ਨਹੀਂ
ਉਹ
ਹਾਂਜੀ ਹਾਂਜੀ ਹਾਂ,
ਰਹੀਆਂ।
ਉਹ ਰੌਣਕਾਂ ਨਹੀਂ ਰਹੀਆਂ, ਉਹ ਚਾਰਮ ਵੀ ਨਹੀਂ ਰਿਹਾ ਮਨ ਦੇ ਵਿੱਚ।
ਹਾਂਜੀ, ਨਾ, ਹਾਂਜੀ,
ਠੀਕ ਆ ਵੀ ਆਪਾਂ ਕਰਦੇ ਆ ਨਾ ਸਾਰਾ ਕੁਝ।
ਸਾਰਾ ਕੁਝ ਕਰਦੇ ਉਹੀ, ਮਤਲਬ ਬੱਚੇ ਨੀ ਇਕੱਠੇ ਹੁੰਦੇ ਆ, ਗਲੀ ਗੁਆਂਢ ਦੇ ਨੀ ਇਕੱਠੇ ਹੁੰਦੇ, ਕੋਈ ਬਾਹਰ ਚਲਿਆ ਗਿਆ।
ਹੂੰ
ਹਾਂਜੀ, ਫੋਨਾਂ 'ਚ ਬਿਜੀ ਨੇ ਬੱਚੇ।
ਹਾਂਜੀ, ਬੀਜੀ ਰਹਿੰਦੇ ਆ।
ਹਾਂਜੀ ਹਾਂ, ਫੋਨ।
ਉਹਨਾਂ ਚ ਬਿਜੀ ਰਹਿੰਦੇ ਆ। ਉਹਨਾਂ ਨੇ ਆਪਣਾ ਸਾਰਾ ਕੁਝ ਹੀ ਖੋ ਲਿਆ।
ਹਾਂਜੀ ਹਾਂ।
ਹਾਂਜੀ, ਫੋਨਾਂ ਖੋਲਿਆ।
ਤੇ ਅੱਗੇ ਤਾਂ ਆਪਣਾ ਟਾਈਮ ਵੀ ਆਪਾਂ ਕਾਫੀ ਕਾਫੀ ਲਾ ਦਿੰਦੇ ਹੁੰਦੇ ਸੀਗੇ, ਹੁਣ ਤਾਂ ਪੰਜ ਚਾਰ ਮਿੰਟ ਦੇ ਵਿੱਚ ਸਾਂਝੀ ਦੀ ਆਰਤੀ ਕਰਕੇ ਹਨਾ ਵਿਹਲੇ ਹੋ ਜਾਂਦੇ ਆ।
ਲਾ ਦਿੰਦੇ ਸੀ, ਹਾਂਜੀ, ਘੰਟੇ ਘੰਟੇ ਹੋ ਜਾਂਦੀ ਆ। ਹਾਂਜੀ, ਅੱਗੇ ਘੰਟੇ ਘੰਟੇ ਲੱਗ ਜਾਂਦੇ ਸੀ।
ਤੇ ਇੱਕ ਹੋਰ ਦੱਸੋ, ਜਿਹੜੇ ਪਹਿਲੇ ਟਾਈਮ ਦੇ ਵਿੱਚ ਪ੍ਰਸ਼ਾਦ ਹੁੰਦਾ ਸੀ, ਉਹ ਕਾਹਦਾ ਪ੍ਰਸ਼ਾਦ ਹੁੰਦਾ ਸੀਗਾ?
ਉਹ ਹੁੰਦਾ ਖਿੱਲਾ ਪਤਾਸਾ ਨਾ ਤੇ ਪੰਜੀਰੀ ਦਾ,
ਹਾਂ, ਤੇ ਅੱਜ ਕੱਲ ਤਾਂ ਫਿਰ ਲੱਡੂ, ਬਰਫੀ, ਹਰ ਚੀਜ਼ ਲੱਗੀ।
ਕੇਲੇ, ਬਿਸਕੁਟ, ਹਾਂਜੀ, ਇਹ ਵੰਡਣ ਲੱਗ ਗਏ।
ਹਾਂ, ਤੇ ਪਹਿਲਾਂ ਤਾਂ ਸਿਰਫ ਇਹੀ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ।
ਹਾਂਜੀ, ਖਿੱਲਾ ਪਤਾਸੇ ਪੰਜੀਰੀ ਰਲਾ ਦਿੰਦੇ ਸੀ।
ਚਲੋ, ਬਹੁਤ ਸ਼ੁਕਰੀਆ ਤੁਹਾਡਾ, ਗੱਲਬਾਤ ਕਰਕੇ ਵਧੀਆ ਲੱਗਿਆ ਤੁਹਾਡੇ।